ਐਸ ਐਸ ਪੀ ਫ਼ਾਜ਼ਿਲਕਾ ਗੁਰਮੀਤ ਸਿੰਘ ਵੱਲੋਂ ਅੱਜ ਜਲਾਲਾਬਾਦ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਸ਼ਾਮਲ ਰਹੇ। ਇਸ ਮੌਕੇ ਜਾਣਕਾਰੀ ਦਿੰਦੇ ਐਸ ਐਸ ਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ੇ ਦੇ ਖਾਤਮੇ ਲਈ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਸਰਚ ਅਭਿਆਨ ਦੌਰਾਨ ਅੱਜ ਫਾਜ਼ਿਲਕਾ ਪੁਲਿਸ ਦੇ ਐਸ ਐਸ ਪੀ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ।
ਦੇਖੋ, ਸਾਡੇ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਲਹਿਰ ਸਟਾਰਟ ਕੀਤੀ ਹੈ, ਇਹਦੇ ਵਿੱਚ ਹੀ ਅੱਜ ਸਾਡਾ ਕਸ ਆਪਰੇਸ਼ਨ ਸੀਗਾ, ਕੋਂਬਿੰਗ ਐਂਡ ਸਰਚ ਆਪਰੇਸ਼ਨ।
ਜੀ।
ਉਹ ਅਸੀਂ ਥਾਣਾ ਵੈਰੋਕੇ ਦਾ ਪਿੰਡ ਮਹਾਲਮ ਹੈ, ਉੱਥੇ ਕੀਤਾ ਸੀਗਾ। ਉੱਥੇ ਅਸੀਂ ਕਰੀਬ ਜਿਹੜੇ ਸਸਪੈਕਟਡ ਹਾਊਸਸ ਸੀਗੇ, ਉਹਨਾਂ ਨੂੰ ਚੈੱਕ ਕੀਤਾ। ਚੈੱਕ ਕਰਕੇ ਉਹਨਾਂ ਨੂੰ ਵਾਰਨ ਵੀ ਕੀਤਾ, ਜਿਹੜਾ ਉਹਨਾਂ ਦੇ ਮੈਂਬਰ ਸੀ ਉੱਥੇ, ਵੀ ਜਿਹੜਾ ਇਹ ਕੰਮ ਛੱਡ ਦੇਣ। ਇਹ ਸਾਡਾ ਬਿਲਕੁਲ ਵੀ ਇਹਦੇ ਅਸੀਂ ਉਲਟਾ, ਅਸੀਂ ਜੇ ਕਾਬੂ ਆ ਗਏ ਤੇ ਕਾਰਵਾਈ ਕਰਾਂਗੇ। ਸੋ ਉਸ ਤੋਂ ਬਾਅਦ ਅਸੀਂ ਇੱਥੇ ਜਲਾਲਾਬਾਦ ਸਿਟੀ ਚ ਆ ਗਏ। ਇੱਥੇ ਵੀ ਅਸੀਂ ਪਤਾ ਲੱਗਾ ਸੀ ਵੀ ਇਹ ਪਾਰਕ ਤੇ ਇੱਕ ਦਾਣਾ ਮੰਡੀ 'ਚ ਥੋੜੀ ਹੈ ਚੈਕਿੰਗ ਦੀ ਲੋੜ।
ਜੀ।
ਫਿਰ ਇੱਥੇ ਆ ਕੇ ਇਹਨੂੰ ਸਾਰਾ ਪਾਰਕ ਨੂੰ ਪਹਿਲਾਂ ਇਹਦੀਆਂ ਐਂਟਰੀ ਐਂਡ ਐਗਜ਼ਿਟ ਜਿਹੜੀ ਉੱਥੇ ਫੋਰਸ ਲਾ ਕੇ ਇਹਨੂੰ ਚੈੱਕ ਕੀਤਾ। ਕਰਕੇ ਆਪਾਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਉਹਦਾ ਤਲਾਸ਼ੀ ਵੀ ਲਈ, ਵੈਰੀਫਾਈ ਵੀ ਕੀਤੇ, ਉਹਨਾਂ ਦੇ ਪੁੱਛਿਆ ਤੁਸੀਂ ਕੀ ਕੰਮ ਕਰਦੇ। ਸੋ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਇਹ ਅਭਿਆਨ ਹੈ, ਕੰਟੀਨਿਊਸ ਹੈ ਜਿਹੜਾ।
ਸਰ, ਇੱਕ ਗਾਂਧੀ ਨਗਰ ਵਿਖੇ ਥੋੜੇ ਦਿਨ ਹੋ ਗਏ ਨੇ, ਬੀਤੇ ਦਿਨੀ ਮੌਤ ਹੋਈ ਸੀ ਚਿੱਟੇ ਨਾਲ। ਉਹਦੀ ਮਦਰ ਨੇ ਦੱਸਿਆ ਸੀ ਵੀ ਪੂਰੇ ਜਲਾਲਾਬਾਦ ਦੇ ਵਿੱਚ ਹੀ ਨਸ਼ਾ ਵਿਕਦਾ ਹੈ, ਜਿਹੜੇ ਮਹੱਲੇ ਮਰਜ਼ੀ ਚੱਲ ਜਾਓ।
ਵੇਖੋ, ਇਹਦੇ ਵਿੱਚ ਮਤਲਬ ਇਸ ਵਿੱਚ ਅਸੀਂ ਜਾਂਦੇ ਆ, ਜਿੱਥੇ ਵੀ ਸਾਨੂੰ ਪਤਾ ਲੱਗਦਾ ਹੈ। ਹੁਣ ਉੱਥੇ ਆਏ ਸੀਗੇ, ਇੱਥੇ ਆਪਾਂ ਵੇਖ ਕੇ ਕਾਰਵਾਈ ਕਰਦੇ ਆ। ਸੋ ਇਹਦੇ ਵਿੱਚ ਤੁਹਾਨੂੰ ਵੀ ਯਾਰ ਰਿਕੁਐਸਟ ਹੈ, ਤੁਸੀਂ ਇੰਨੀ ਇਨਫੋਰਮੇਸ਼ਨ ਤੇ ਦੱਸ ਦਿੰਦੇ ਆ ਵੀ ਉੱਥੇ ਵਿਕਦਾ।
ਜੀ।
ਪਰ ਤੁਸੀਂ ਦੱਸੋ ਯਾਰ, ਸਾਨੂੰ ਕੋਈ ਬੰਦਾ ਐਡਿਕਟ ਹੈ ਯਾਰ, ਦੱਸੋ, ਅਸੀਂ ਉਹਨੂੰ ਲੈ ਕੇ ਆਈਏ, ਤੁਸੀਂ ਸਾਡੇ ਕੋਲ ਲੈ ਕੇ ਆ ਜਾਓ, ਆਪਾਂ ਉਹਨੂੰ ਉਹਦਾ ਸਹੀ ਟ੍ਰੀਟਮੈਂਟ ਸ਼ੁਰੂ ਕਰਾਈਏ, ਚਲੋ ਬਚ ਜੇ ਇਸ ਪਾਸਿਓਂ।
ਜੀ।
ਸੋ ਤੁਹਾਨੂੰ ਵੀ ਇਸ ਮਾਮਲੇ 'ਚ ਯਾਰ ਬਿਲਕੁਲ ਫਰੰਟ ਤੇ ਹੋ ਕੇ ਕਾਰਵਾਈ ਕਰਨੀ ਪੈਣੀ ਹੈ।
ਸਰ, ਮਹੱਲਾ ਰਾਜਪੂਤਾਂ ਵਾਲਾ 'ਚ ਪਿਛਲੇ ਦਿਨੀ ਡੀਐਸਪੀ ਸਾਹਿਬ ਆਏ ਸੀ ਸੋਮਨਾਥ, ਉਹਨਾਂ ਦੇ ਵੱਲੋਂ ਰੇਡ ਕੀਤੀ ਗਈ ਸੀ। ਉੱਥੇ ਵੀ ਅਸੀਂ ਉਹਨਾਂ ਨੂੰ ਦੱਸਿਆ ਸੀ ਵੀ ਮਾਰਕੀਟ ਕਮੇਟੀ ਵਾਲੇ ਗੇਟ ਦੇ ਬਿਲਕੁਲ ਨਜ਼ਦੀਕ ਫੁੱਲ ਨਸ਼ਾ ਵਿਕਦਾ, ਪਰ ਮੁਲਾਜ਼ਮਾਂ ਦੀਆਂ ਗੱਡੀਆਂ ਗਈਆਂ, ਉੱਥੋਂ ਯੂ ਟਰਨ ਲੈ ਕੇ ਵਾਪਸ ਹੋ ਗਈਆਂ, ਪਰ ਗਾਂਹ ਕਿਸੇ ਨੇ ਇਹ ਨਹੀਂ ਦੇਖਿਆ ਜਾ ਕੇ ਵੀ ਵਾਕਿਆ ਵਿਕਦਾ ਜਾਂ ਨਹੀਂ।
ਕੋਈ ਨਹੀਂ, ਅਥਾਰਟੀ ਸਾਡੇ ਧਿਆਨ ਚ ਲਿਆਂਦਾ ਇਹ ਜਗ੍ਹਾ, ਜਿੱਥੇ ਵੀ ਸਾਨੂੰ ਪਤਾ ਲੱਗਦਾ ਅਸੀਂ ਇਹ ਕਰਦੇ ਕਾਰਵਾਈ। ਅੱਗੇ ਤੋਂ ਕਰਾਂਗੇ, ਅਵੱਸ਼ ਕਰਾਂਗੇ। ਅੱਜ ਵੇਖੋ, ਮੈਂ ਖੁਦ ਪਾਰਕ 'ਚ ਆਇਆ ਇੱਥੇ।
ਜੀ ਸਰ, ਕੋਈ ਬਰਾਮਦ ਹੋਇਆ ਅੱਜ ਇੱਥੇ ਕੋਈ?
ਰੂਟੀਨ ਦੇ ਵਿੱਚ ਚੈਕਿੰਗ ਸੀਗੀ, ਉਹ ਸਾਡੇ ਸਰਚ ਚੱਲ ਰਹੀ ਜਾਂਦੇ ਆ।
ਜੀ।
ਸਰ, ਇੱਕ ਪਿੰਡ ਬਾਹਮਣੀ ਵਾਲਾ ਹੈ, ਜਿਵੇਂ ਮਾਲਮ ਚੱਲਦਾ ਹੈ ਚਿੱਟਾ, ਉਸ ਤਰ੍ਹਾਂ ਹੀ ਬਾਹਮਣੀ ਵਾਲਾ ਚੱਲਦਾ ਹੈ। ਤੁਹਾਡੇ ਨੋਟਿਸ ਵਿੱਚ, ਤੁਸੀਂ ਹੁਣ ਆਏ ਹੋ, ਤੁਹਾਨੂੰ ਨਹੀਂ ਪਤਾ, ਲੇਕਿਨ
ਵੇਖੋ, ਗੱਲ ਸੁਣੋ, ਪਤਾ ਕੀ ਹੈ, ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ, ਅਸੀਂ ਜਾਂਦੇ ਹਾਂ ਉੱਥੇ, ਉਹਨੂੰ ਮਟੀਰੀਅਲਾਈਜ਼ ਕਰਦੇ ਹਾਂ। ਹੁਣ ਤੁਸੀਂ ਬਾਹਮਣੀ ਵਾਲਾ ਧਿਆਨ ਦਿੱਤਾ, ਅਸੀਂ ਉੱਥੇ ਵੀ ਗੇੜਾ ਕੱਢਾਂਗੇ। ਸੋ ਜਿੱਥੇ ਸਸਪੈਕਟਡ ਉੱਥੇ ਅਸੀਂ ਚੈੱਕ ਕਰਦੇ ਹਾਂ, ਠੀਕ ਹੈ ਨਾ? ਸੋ ਤੁਹਾਡਾ welcome ਹੈ, ਤੁਸੀਂ ਸਾਨੂੰ ਜਦੋਂ ਮਰਜ਼ੀ ਕੋਈ ਇਨਫੋਰਮੇਸ਼ਨ ਆਉਂਦੀ ਦੱਸਿਆ ਕਰੋ, ਅਸੀਂ ਉੱਤੇ ਕਾਰਵਾਈ ਕਰਾਂਗੇ।